7 ਫੁੱਟ ਤੋਂ ਉੱਪਰ ਹਾਈਟ ਸੀ ਗੁਰੂ ਹਰਗੋਬਿੰਦ ਸਾਹਿਬ ਦੀ। ਵਿਦਵਾਨ ਦੱਸਦੇ ਨੇ ਵੀ ਅਕਾਲ ਤਖਤ ਸਾਹਿਬ ਦੇ ਪਿੱਛੇ ਪੁਰਾਤਨ ਸਮੇਂ ਵਿੱਚ ਭੀੜੀਆਂ ਗਲੀਆਂ ਸਨ, ਜਿੱਥੇ ਮਸਾਂ ਹੀ ਦੋ ਇਨਸਾਨ ਕਦਮ ਵਿੱਚ ਕਦਮ ਪਾ ਕੇ ਚੱਲ ਸਕਦੇ ਸਨ, ਤੇ ਗੁਰੂ ਹਰਗੋਬਿੰਦ ਸਾਹਿਬ ਦਾ ਡੀਲ ਡੋਲ ਐਸਾ ਸੀ, ਉਹਨਾਂ ਗਲੀਆਂ ਵਿੱਚ ਮੋਢੇ ਖਹਿ ਜਾਇਆ ਕਰਦੇ ਸਨ। ਕਦੇ ਸ਼੍ਰੀ ਅਕਾਲ ਤਖਤ ਸਾਹਿਬ ਗੁਰਾਂ ਦੇ ਤੇਗੇ ਦੇ ਦਰਸ਼ਨ ਕਰਿਓ। ਆਮ ਇਨਸਾਨ ਲਈ ਤੇ ਚੁੱਕਣਾ ਹੀ ਬੜਾ ਕਠਿਨ ਹੈ, ਜੰਗੇ ਮੈਦਾਨ ਵਿੱਚ ਵਾਹੁਣਾ ਤੇ ਦੂਰ ਦੀ ਗੱਲ ਹੈ। ਐਸੇ ਬਲੀ ਪਾਤਸ਼ਾਹ, ਤਾਂ ਹੀ ਭਾਈ ਗੁਰਦਾਸ ਨੇ ਭਾਰੀ ਗੁਰੂ ਆਖਿਆ ਹੈ, ਛਠਮ ਪੀਰ ਬੈਠਾ ਗੁਰ ਭਾਰੀ।